ਚੱਲ ਵੀ ਮਿੱਤਰਾ, ਚੱਲੀਏ ਪੈਲੀ ਤੇ ਗੇੜਾ ਮਾਰਨ। ਵੇਖ ਕੇ ਆਈਏ ਜਵਾਰ ਕਿੱਡੀ ਕੁ ਹੋ ਗਈ। ਓ ਮਿੱਤਰੋ, ਅੱਜ ਤੀ ਮੌਸਮ ਠੰਡਾ ਕਹਿੰਦੇ ਨੇ ਹੋ ਜਾਣਾ, ਐਤਕੀਂ ਸੰਭਾਵਨਾ ਹੈ। ਕੀ ਹਾਲ ਹੈ ਵੀ ਸਿੰਘ? ਤੇ ਕੁਛ ਮੌਸਮ ਠੰਡਾ ਵੀ ਹੈ, ਬੱਦਲ ਬੁੱਦਲ ਹੋਣ ਦੀ ਸੰਭਾਵਨਾ ਹੈ ਤੇ ਅੱਜ ਮੌਸਮ ਠੰਡਾ ਹੋ ਸਕਦਾ ਹੈ। ਖਿੱਚ ਦੇ, ਖਿੱਚ ਦੇ। ਵੇਖੀਂ ਪਾਣੀ ਛਿੜਕਣ ਦੇ, ਧਿਆਨ ਨਾਲ, ਕਿਤੇ ਹੋਰ ਨਾ ਗਿੱਲਾ ਕਰ ਦੇ। ਇੱਧਰ ਹੀ ਚੱਲ। ਨਵਾ ਦੇ, ਨਵਾ ਦੇ ਮੱਝ। ਹਾਂ, ਇੱਧਰ ਨੂੰ ਜਾਣ ਦੇ ਹੁਣ। ਮੋਟਰ ਵੱਲ ਜਾਣ ਦੇ। ਪਨੀਰੀ ਵੇਖੀਏ, ਪਨੀਰੀ ਤੇ ਵਧੀਆ ਹੈ। ਉਹਦਾ ਸੇਕ ਕੇ ਲੱਗ। ਨਾਲੀ ਚ ਪਾਣੀ ਪਿਆ। ਪਤੰਦਰ ਕਿਹੜਾ ਖੱਡਾ ਪੁੱਟ ਗਿਆ। ਜਾਣ ਦੇ, ਜਾਣ ਦੇ। ਇੱਥੇ ਬੜਾ ਨਹਾਤੇ ਆ ਵੇ। ਤੇ ਤਿਲਕ ਤਿਲਕ ਕੇ ਇੰਜ ਨੂੰ ਜਾਈਦਾ ਹੁੰਦਾ ਸੀ ਆ ਇੱਥੇ ਰੇੜ ਜਿਹੀ ਤੋਂ। ਤੇ ਉਵੇਂ ਖਤਰਾ। ਅੱਗੇ ਲੈ ਆ। ਚੱਲ ਇੱਥੇ ਖੜਾ ਰਹਿਣ ਦੇ, ਕੋਈ ਗੱਲ। ਵਧੀਆ ਜਵਾਰ। ਤਾਂ ਵੱਤਰ ਆਉਂਦਾ ਤਾਂ ਉਹਨੇ ਕਰ ਦਈਏ ਵੱਢਣੀ ਸਟਾਰਟ। ਉਧਰ ਵੀ ਠੀਕ ਹੈ। ਉਹ ਪੁਲ ਆ ਗਿਆ ਜੀ। ਤੇ ਪਾਰ ਵਾਲੇ ਘਰ। ਨਾਲੀ ਤੇ ਹਾਲੇ ਵਾਹਣ ਵਾਲੀ ਸਾਰੀ ਪੈਲੀ ਪਈ। ਵਾਹੀ ਨੀ ਕੁਲਜੀਤ ਨੇ ਹਾਲੇ।
ਪਾਣੀ ਤੇ ਕੋਈ ਨਹੀਂ ਹਾਲੇ ਇੰਨਾ ਹੈਗਾ, ਥੋੜ੍ਹਾ ਹੀ ਹੈ। ਇੱਥੋਂ ਇੰਜ ਬਣਾ ਕੇ ਨਾ ਤਿਲਕਣ, ਇੰਜ ਹੀ ਜਾਈਦਾ ਹੁੰਦਾ ਸਿੱਧਾ ਧੜਮ ਵਿੱਚ। ਬੜਾ ਨਹਾਤੇ ਆਂ। ਚੱਲ ਮਾਰ ਫਿਰ ਵੱਟਾ ਖਿੱਚ ਕੇ। ਚੱਲ।